ਤੇ ਭਾਰਤ ਦੇ ਵਿੱਚ ਵੀ ਲਗਭਗ ਹਾਲਾਤ ਉਹੋ ਜਿਹੇ ਹੈ ਜੀ।
ਹਾਂ ਬਿਲਕੁਲ ਜੀ, ਜੇ ਸ਼ਾਂਤੀ ਨੂੰ ਲਈਏ ਤਾਂ ਬੰਗਲਾਦੇਸ਼ ਦੇ ਵਿੱਚ ਇਹ ਹੋਇਆ, ਜਿਹੜੀ ਵਿਸ਼ਵ ਸ਼ਾਂਤੀ ਦੇ ਵਿੱਚ ਬੰਗਲਾਦੇਸ਼ ਉਹ 63ਵੇਂ ਨੰਬਰ ਤੇ ਸੀ ਤੇ ਭਾਰਤ 116ਵੇਂ ਨੰਬਰ ਤੇ। ਜੇ ਆਪਾਂ ਦੇਖਦੇ ਹਾਂ ਜਿਹੜਾ ਸੂਚਕ ਅੰਕ ਆ, ਉਹਦੇ 'ਚ ਜਿਹੜਾ ਬੰਗਲਾਦੇਸ਼ ਆ ਬੜਾ ਸ਼ਾਂਤ ਦੇਸ਼ ਸੀਗਾ, ਬਹੁਤ ਡਿਵੈਲਪਮੈਂਟ ਤੇ ਬਹੁਤ ਸ਼ਾਂਤ ਸੀ। ਭਾਰਤ ਤਾਂ 116ਵੇਂ ਨੰਬਰ ਤੇ ਆਉਂਦਾ ਸੀ, ਬਹੁਤ ਪਿੱਛੇ ਸੀਗਾ ਉਹਦੇ ਤੋਂ। ਸਤੰਬਰ 'ਚ ਕਰਵਾਈਆਂ ਜਾਣਗੀਆਂ ਪੰਚਾਇਤੀ ਅਦਾਰਿਆਂ ਦੀਆਂ ਚੋਣਾਂ, ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਦੱਸਿਆ ਜੀ।
ਬਿਲਕੁਲ, ਇਹ ਲਾਲ ਸਿੰਘ ਹੋਰਾਂ ਦਾ ਸਵਾਲ ਵੀ ਸੀ। ਅਸਲ ਦੇ ਵਿੱਚ ਕਿਸੇ ਸੱਜਣ ਨੇ ਇਹਦੇ ਤੇ ਜਿਹੜੀ ਦਿੱਤੀ ਸੀਗੀ ਜੀ, ਆਪਣੀ ਪਟੀਸ਼ਨ ਦਾਇਰ ਕੀਤੀ ਹੈ ਹਾਈ ਕੋਰਟ ਦੇ ਵਿੱਚ, ਔਰ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਹਾਈ ਕੋਰਟ ਨੇ ਕਿ ਆਓ ਤੁਸੀਂ ਦੱਸਣਾ ਕੀ ਕਹਿਣਾ ਚਾਹੋਗੇ।
ਹੂੰ ਹੂੰ ਜੀ, ਹੂੰ ਹੂੰ
ਤੇ ਆਪਾਂ ਇਹ ਵੀ ਜਾਣਦੇ ਵੀ ਪੰਜਾਬ ਸਰਕਾਰ ਨੇ ਪਹਿਲਾਂ ਇੱਕ ਵਾਰੀ ਕੜੀ ਘੋਲ ਕੇ ਦੇਖ ਲਈ ਹੈ। ਪਹਿਲਾਂ ਇਹਨਾਂ ਨੇ 11 ਅਗਸਤ 2023 ਨੂੰ ਸਮਾਂ ਰਹਿਣ ਦੇ ਬਾਵਜੂਦ ਸਾਰੀਆਂ ਪੰਚਾਇਤਾਂ ਨੂੰ ਭੰਗ ਕਰਤਾ ਸੀ ਤੇ ਉਦੋਂ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਸੀ ਤੇ ਫਿਰ ਹਾਈ ਕੋਰਟ ਦੇ ਹੁਕਮ ਤੋਂ ਪਹਿਲਾਂ ਹੀ ਇੰਨੀ ਕਿਰਕਰੀ ਕਰਾਉਣੀ ਪਈ ਸੀ ਕਿ ਪੰਜਾਬ ਸਰਕਾਰ ਨੇ ਉਹਨਾਂ ਸਾਰੀਆਂ ਪੰਚਾਇਤਾਂ ਨੂੰ ਬਹਾਲ ਕਰਤਾ ਸੀ ਔਰ ਉਹਦੇ ਵਿੱਚ ਦੋ ਅਫਸਰਾਂ ਦੀ ਬਲੀ ਲੈ ਲਈ ਸੀ।
ਜੀ ਹੂੰ ਹੂੰ
ਹਾਲਾਂਕਿ ਜਿਹੜੇ ਬਾਅਦ ਦੇ ਵਿੱਚ ਤੱਥ ਸਾਹਮਣੇ ਆਏ ਆ, ਉਹ ਪਤਾ ਲੱਗਿਆ ਕਿ ਜਿਹੜੀ ਉਹ ਪ੍ਰੋਸੀਡਿੰਗ ਸੀ ਪੰਚਾਇਤਾਂ ਨੂੰ ਭੰਗ ਕਰਨ ਵਾਲੀ, ਉਹਦੇ ਤੇ ਪੰਚਾਇਤ ਮੰਤਰੀ ਦੇ ਵੀ ਦਸਤਖਤ ਸੀ ਤੇ ਖੁਦ ਮੁੱਖ ਮੰਤਰੀ ਦੇ ਦਸਤਖਤ ਵੀ ਸੀ।
ਜੀ ਜੀ।
ਜੇ ਮੁੱਖ ਮੰਤਰੀ ਤੇ ਪੰਚਾਇਤ ਮੰਤਰੀ ਦਸਤਖਤ ਕਰੀ ਜਾਂਦੇ, ਉਹਨਾਂ ਦਾ ਕੀ ਹੈ? ਹੁਣ ਉੱਥੇ ਪੰਜਾਬ ਸਰਕਾਰ ਨੇ ਬਿਆਨ ਦੇ ਦਿੱਤਾ ਜੀ ਹਾਈ ਕੋਰਟ ਦੇ ਵਿੱਚ ਕਿ ਸਤੰਬਰ ਮਹੀਨੇ ਦੇ ਵਿੱਚ ਅਸੀਂ ਚੋਣਾਂ ਕਰਾ ਦਿਆਂਗੇ। ਚੋਣਾਂ ਜਿਹੜੀਆਂ ਹੈਗੀਆਂ ਜੀ ਇਕੱਲੀਆਂ ਪੰਚਾਇਤਾਂ ਦੀਆਂ ਨਹੀਂ ਹੋਣਗੀਆਂ, ਪੰਚਾਇਤੀ ਅਦਾਰਿਆਂ ਦੀਆਂ ਹੋਣਗੀਆਂ।
ਹੂੰ
ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਜੀ, ਇਸ ਵੇਲੇ ਜਿਹੜੀ ਹੈ 13,241 ਪੰਚਾਇਤਾਂ ਹੈ, 153 ਬਲਾਕ ਸਮਿਤੀਆਂ ਤੇ 23 ਜ਼ਿਲ੍ਹਾ ਪ੍ਰੀਸ਼ਦਾਂ ਹੈ।
ਹੂੰ
ਇਹਨਾਂ ਸਾਰਿਆਂ ਦੀਆਂ ਕਹਿੰਦੇ ਜੀ ਅਸੀਂ ਚੋਣਾਂ ਕਰਵਾ ਦਿਆਂਗੇ।
ਜੀ ਹੂੰ
ਔਰ ਜਿਹੜੀ ਰੁਲਦਾ ਸਿੰਘ ਹੋਰਾਂ ਨੇ ਪਟੀਸ਼ਨ ਪਾਈ ਸੀ ਜੀ, ਉਸ ਪਟੀਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਚੋਣ ਨਾ ਕਰਵਾਉਣ ਦਾ ਫੈਸਲਾ ਹੈਗਾ ਪੰਜਾਬ ਸਰਕਾਰ ਦਾ, ਸਮੇਂ ਸਿਰ ਚੋਣਾਂ ਨਾ ਕਰਵਾਉਣਾ, ਇਹ ਭਾਰਤੀ ਸੰਵਿਧਾਨ ਦੀ ਧਾਰਾ 243 ਈ ਤੋਂ ਇਲਾਵਾ ਪੰਜਾਬ ਪੰਚਾਇਤੀ ਰਾਜ ਨੋਟੀਫਿਕੇਸ਼ਨ ਦੀ ਜਿਹੜੀ ਨੋਟੀਫਿਕੇਸ਼ਨ ਆ 1994 ਉਹਦੀ ਧਾਰਾ 15 ਦੀ ਵੀ ਉਲੰਘਣਾ ਹੈ।
ਹੂੰ ਹੂੰ ਜੀ ਜੀ ਹੂੰ
ਇੱਥੇ ਜ਼ਿਕਰਯੋਗ ਇਹ ਹੈ ਚੰਦੀ ਸਾਹਿਬ ਕਿ ਅਸਲ ਦੇ ਵਿੱਚ 1994 ਦੇ ਵਿੱਚ ਪੰਚਾਇਤੀ ਅਦਾਰਿਆਂ ਨੂੰ ਮਜ਼ਬੂਤ ਕਰਨ ਵਾਸਤੇ ਸੰਵਿਧਾਨ ਦੇ ਵਿੱਚ ਸੋਧ ਹੋਈ ਸੀ।
ਜੀ।
ਰਾਜੀਵ ਗਾਂਧੀ ਦੇ ਦੌਰ ਦੇ ਵਿੱਚ ਸੋਧ ਹੋਈ ਸੀ ਤੇ ਉਸ ਸੋਧ ਦੇ ਨਾਲ ਮਤਲਬ ਜਿਹੜਾ ਹੈਗਾ ਇਹਨਾਂ ਨੂੰ ਕੁਝ ਪਾਵਰਾਂ ਦਿੱਤੀਆਂ ਗਈਆਂ ਸੀ ਕਿ ਪੰਚਾਇਤਾਂ ਨੂੰ ਪਾਵਰਾਂ ਦਿੱਤੀਆਂ ਜਾਣ।
ਹੂੰ ਹੂੰ ਹੂੰ
ਲਾਲ ਸਿੰਘ ਹੋਰਾਂ ਦਾ ਸਵਾਲ ਇਹ ਸੀ ਕਿ ਇਹ ਜੋ ਚੋਣਾਂ ਦਾ ਕਰਵਾਈਆਂ ਜਾ ਰਹੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਿਉਂ ਨਹੀਂ ਹੁੰਦੀਆਂ? ਬਿਲਕੁਲ ਵਾਜਬ ਹੈ ਜੀ ਤੁਹਾਡਾ ਜਿਹੜਾ ਹੈਗਾ ਸਵਾਲ ਵੀ ਤੇ ਇਤਰਾਜ਼ ਵੀ ਇਹਦੇ ਤੇ ਸਾਨੂੰ ਕਰਨਾ ਚਾਹੀਦਾ ਹੈ।
ਕਿ 2011 ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਔਰ ਉਹ ਤੋਂ ਬਾਅਦ ਜੇ ਆਪਾਂ 5-5 ਸਾਲਾਂ ਦੇ ਹਿਸਾਬ ਨਾਲ ਦੇਖੀਏ ਤਾਂ ਹੁਣ ਤੱਕ ਤਾਂ ਦੋ ਚੋਣਾਂ ਹੋਰ ਜਾਣੀਆਂ ਚਾਹੀਦੀਆਂ ਸੀ।
ਹੂੰ
11 ਤੋਂ ਬਾਅਦ 16, 16 ਤੋਂ ਬਾਅਦ 21 ਤੇ ਹੁਣ ਤੀਜੀ ਮਿਆਦ ਜਾਣੀ ਚਾਹੀਦੀ ਸੀ, ਲੇਕਿਨ ਚੋਣਾਂ ਨਹੀਂ ਕਰਵਾਈਆਂ। ਇਹ ਚੋਣਾਂ ਜਿਹੜੀਆਂ ਗ੍ਰਹਿ ਵਿਭਾਗ ਨੇ ਕਰਾਉਣੀਆਂ ਹੁੰਦੀਆਂ, ਕੇਂਦਰੀ ਗ੍ਰਹਿ ਵਿਭਾਗ ਨੇ। ਕੇਂਦਰੀ ਗ੍ਰਹਿ ਵਿਭਾਗ ਕਿਉਂ ਨਹੀਂ ਕਰਾਉਂਦਾ? ਕਾਰਨ ਇਹਦੇ ਵੱਖ-ਵੱਖ ਹੋ ਸਕਦੇ ਹੈ। ਇਹ ਪਹਿਲਾਂ ਤਾਂ ਆਪਾਂ ਇਹ ਕਹਾਂਗੇ ਕਿ ਕਿਉਂਕਿ ਬਾਦਲਾਂ ਦੀ ਮਿਲੀ ਭੁਗਤ ਸੀ, ਇਹ ਕੇਂਦਰ ਸਰਕਾਰ ਦੇ ਨਾਲ ਸੀ, ਇਸ ਕਰਕੇ ਸ਼ਾਇਦ ਇਹਨਾਂ ਨੇ ਕਿਹਾ ਹੋਵੇ ਜੀ ਨਾ ਕਰਵਾਓ, ਸਾਨੂੰ ਸਾਡੇ ਹਾਲਾਤ ਠੀਕ ਨਹੀਂ।
ਹੂੰ
ਇੱਕ ਗੱਲ ਹੋਰ ਵੀ ਮੈਂ ਦੇਖੀ ਹੈ, ਕਈ ਬੰਦਿਆਂ ਨਾਲ ਗੱਲ ਕੀਤੀ ਹੈ ਕਿ ਜਦੋਂ ਅਕਾਲੀ ਦਲ ਕਮਜ਼ੋਰ ਪੈਂਦਾ ਹੈ ਉਦੋਂ ਰੈਡੀਕਲ ਧਿਰਾਂ ਜਿਹੜੀਆਂ ਮਜ਼ਬੂਤ ਹੁੰਦੀਆਂ ਔਰ ਕੇਂਦਰ ਸਰਕਾਰ ਕਿਸੇ ਵੀ ਸੂਰਤ ਵਿੱਚ ਨਹੀਂ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਰੈਡੀਕਲ ਧਿਰਾਂ ਕਾਬਜ਼ ਹੋਣ।
ਜੀ। ਹੂੰ
ਉਹਨਾਂ ਦਾ ਮੰਨਣਾ ਹੈ ਕਿ ਜੇ ਇਹ ਲੋਕ ਕਾਬਜ਼ ਹੋ ਗਏ ਤਾਂ ਇਹਦੇ ਨਾਲ ਫੇਰ ਬਾਅਦ ਦੇ ਵਿੱਚ ਹਾਲਾਤ ਬੇਕਾਬੂ ਹੋ ਜਾਣਗੇ।
ਹੂੰ
ਇਹਨਾਂ ਪ੍ਰਸਥਿਤੀਆਂ ਦੇ ਚੱਲਦਿਆਂ ਜਿਹੜਾ ਹੈ ਜੀ ਉਹਨਾਂ ਨੇ ਚੋਣਾਂ ਨਹੀਂ ਕਰਵਾਈਆਂ। ਮੇਰੇ ਖਿਆਲ ਮੁਤਾਬਕ ਹੈ ਵੀ ਉਹਨਾਂ ਨੇ ਚੋਣਾਂ ਨੂੰ ਸੈਂਟਰ ਜਾਣਬੁੱਝ ਕੇ ਟਾਲ ਰਿਹਾ ਹੈ ਔਰ ਸੈਂਟਰ ਤੇ ਪੰਜਾਬ ਦੇ ਪੋਲੀਟੀਸ਼ੀਅਨ ਜਿਹੜੇ ਹੈਗੇ ਇਸ ਮਾਮਲੇ ਦੇ ਵਿੱਚ ਦੋਨੇ ਜਿਹੜੇ ਹੈ ਰਲਗੱਡ ਹੈ, ਇੱਕ ਦੂਜੇ ਦੇ ਨਾਲ ਪੂਰੀ ਤਰ੍ਹਾਂ ਘਿਓ ਖਿਚੜੀ ਹੈ, ਕੋਈ ਵੀ ਇਹਨਾਂ ਤੋਂ ਪਾਸੇ ਨਹੀਂ।
ਹੂੰ
ਉਹ ਨਹੀਂ ਚਾਹੁੰਦੇ ਕਿ ਇਹ ਚੋਣਾਂ ਕਰਵਾਈਆਂ ਜਾਣ। ਹਾਲਾਂਕਿ ਜੇ ਆਪਾਂ ਦੇਖੀਏ ਤਾਂ ਸਭ ਤੋਂ ਪਹਿਲੀ ਜਿਹੜੀ ਹੈਗੀ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਅਜਿਹਾ ਅਦਾਰਾ ਹੈ ਜਿਹਨੇ ਸਭ ਤੋਂ ਪਹਿਲਾਂ ਔਰਤਾਂ ਨੂੰ ਵੋਟ ਦਾ ਅਧਿਕਾਰ ਦਿੱਤਾ ਸੀ।
ਜੀ।
ਉਸ ਵੇਲੇ ਯੂਰਪ ਦੇ ਵਿੱਚ, ਈਵਨ ਇੰਗਲੈਂਡ ਦੇ ਵਿੱਚ ਵੀ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀ ਤੇ ਸਾਡੀ ਇਸ ਕਮੇਟੀ ਨੇ ਜਿਹੜਾ ਔਰਤਾਂ ਨੂੰ ਵੋਟ ਦਾ ਹੱਕ ਦਿੱਤਾ ਸੀ। ਜਿਹੜੀ ਕਮੇਟੀ ਇੰਨੀ ਡੈਮੋਕ੍ਰੈਟਿਕ ਹੋਵੇ ਤੇ ਉਸ ਕਮੇਟੀ ਨੂੰ ਇੰਨੀ ਤਾਨਾਸ਼ਾਹੀ।